ਰਾਜ ਮਹਿਲ ਦੇ ਵਿੱਚ ਅਸਥਿਰਤਾ ਚੱਲ ਰਹੀ ਸੀ। ਰਾਜਕੁਮਾਰੀ ਮੰਦਾਕਿਨੀ ਨੇ ਰਾਜਕੁਮਾਰ ਵਿਕਰਮ ਨੂੰ ਬੇਨਕਾਬ ਕਰ ਦਿੱਤਾ ਸੀ। ਲੋਕਾਂ ਨੇ ਉਸ ਦੀ ਬੁੱਧੀਮਤਾ ਦੀ ਤਾਰੀਫ਼ ਕੀਤੀ, ਪਰ ਕੁਝ ਅੱਖਾਂ ਅਜੇ ਵੀ ਉਸ ਉੱਤੇ ਵਿਸ਼ਵਾਸ ਨਹੀਂ ਸਨ ਕਰ ਰਹੀਆਂ। ਰਾਜਾ ਵਸਤਰਾਜ ਅਜੇ ਵੀ ਠੀਕ ਤਰ੍ਹਾਂ ਭਰੋਸਾ ਨਹੀਂ ਸੀ ਕਰ ਰਿਹਾ ਕਿ ਇੱਕ ਔਰਤ, ਇੱਕ ਇਕੱਲੀ ਕੁੜੀ ਸਿਆਸਤ ਦੀ ਇੰਨੀ ਵੱਡੀ ਚਾਲ ਨੂੰ ਸਮਝ ਸਕਦੀ ਹੈ। ਮਹਿਲ ਵਿੱਚ ਰਾਤਾਂ ਸ਼ਾਂਤ ਨਹੀਂ ਰਹੀਆਂ। ਇੱਕ ਰਾਤ ਸ਼ੀਲਵੰਤੀ ਨੇ ਮੰਦਾਕਿਨੀ ਨੂੰ ਉਠਾਇਆ। ਉਹ ਬੋਲੀ, "ਰਾਜਕੁਮਾਰੀ, ਤੁਸੀਂ ਇਹ ਸੁਣਿਆ ਹੈ? ਤਹਿਖਾਨੇ ਚੋਂ ਅਜੀਬ ਆਵਾਜ਼ਾਂ ਆ ਰਹੀਆਂ ਹਨ। ਮੈਨੂੰ ਲੱਗਦਾ ਹੈ ਉੱਥੇ ਕੋਈ ਹੈ, ਜਾਂ ਫਿਰ ਹੋ ਸਕਦਾ ਹੈ ਕੁਝ ਹੋਰ।" ਮੰਦਾਕਿਨੀ ਨੂੰ ਵੀ ਅੰਦਰੋਂ ਘਬਰਾਹਟ ਹੋਈ। ਉਹ ਦੋ ਸਿਪਾਹੀਆਂ ਨਾਲ ਤਹਿਖਾਨੇ ਵੱਲ ਗਈ। ਉੱਥੇ ਗਿਆਨ ਦੀਆਂ ਕਿਤਾਬਾਂ ਵਾਲੀ ਪੁਰਾਣੀ ਸ਼ੈਲਫ ਹਿੱਲ ਰਹੀ ਸੀ। ਜਦੋਂ ਸਿਪਾਹੀਆਂ ਨੇ ਉਸ ਨੂੰ ਹਟਾਇਆ ਤਾਂ ਇੱਕ ਹੋਰ ਦਰਵਾਜ਼ਾ ਖੁੱਲ੍ਹਿਆ, ਜਿਸ ਬਾਰੇ ਕੋਈ ਨਹੀਂ ਸੀ ਜਾਣਦਾ। ਉਸ ਦਰਵਾਜ਼ੇ ਦੇ ਪਾਰ ਇੱਕ ਗੁਫਾ ਸੀ। ਗੁਫਾ ਵਿੱਚੋਂ ਠੰਡੀ ਹਵਾ ਆ ਰਹੀ ਸੀ, ਜਿਸ ਵਿੱਚ ਅਜੀਬ ਜਿਹੀ ਸੁਗੰਧ ਸੀ, ਨਾ ਹੀ ਮਿੱਟੀ ਦੀ, ਨਾ ਹੀ ਫੁੱਲਾਂ ਦੀ। ਐਸੀ ਸੁਗੰਧ ਜਿਵੇਂ ਕਿਸੇ ਮਰੇ ਹੋਏ ਲੋਕਾਂ ਦੀ ਹੋਵੇ। ਮੰਦਾਕਿਨੀ ਨੇ ਫੈਸਲਾ ਕੀਤਾ ਕਿ ਅੱਗੇ ਜਾਣਾ ਚਾਹੀਦਾ ਹੈ। ਸ਼ੀਲਵੰਤੀ ਨੇ ਉਸ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ। ਉਹ ਬੋਲੀ, "ਇਹ ਥਾਂ ਸਿਰਫ ਵੱਡੇ ਪੁਰਖਿਆਂ ਦੀ ਆਤਮਾਵਾਂ ਲਈ ਖੁੱਲ੍ਹੀ ਹੋ ਸਕਦੀ ਹੈ। ਤੁਸੀਂ ਤਾਂ ਅਜੇ ਜਿਉਂਦੇ ਹੋ।" ਮੰਦਾਕਿਨੀ ਨੇ ਹੌਲੀ ਜਿਹੀ ਜਵਾਬ ਦਿੱਤਾ, "ਕਈ ਵਾਰੀ ਸੱਚ ਲੱਭਣ ਲਈ ਜਿਉਂਦੇ ਲੋਕਾਂ ਨੂੰ ਵੀ ਮਰਨ ਵਾਲਿਆਂ ਦੇ ਰਾਹ ਪੈਣਾ ਪੈਂਦਾ ਹੈ।" ਉਹ ਗੁਫਾ ਦੇ ਅੰਦਰ ਗਈ। ਪੈਰਾਂ ਹੇਠ ਕੱਚੇ ਪੱਥਰ ਸਨ। ਕੰਧਾਂ ਉੱਤੇ ਪੁਰਾਣੀ ਲਿਖਾਈ, ਬਿਲਕੁਲ ਉਹੀ ਭਾਸ਼ਾ ਜੋ ਤਹਿਖਾਨੇ ਦੀ ਕਿਤਾਬ ਵਿੱਚ ਸੀ। ਉਹਨਾਂ ਤੇ ਸਾਫ਼ ਲਫ਼ਜ਼ਾਂ ਵਿੱਚ ਲਿਖਿਆ ਹੋਇਆ ਸੀ, ਹਨੇਰੀ ਘਾਟੀ ਦੀ ਚੋਣ ਕੌਣ ਕਰੇਗਾ? ਮੰਦਾਕਿਨੀ ਨੇ ਆਪਣੇ ਮਨ ਵਿੱਚ ਸੋਚਿਆ, ਇਹ ਚੋਣ ਕਿਸੇ ਨਵੇਂ ਰਾਹ ਦੀ ਸ਼ੁਰੂਆਤ ਹੋ ਸਕਦੀ ਹੈ। ਉਸਨੇ ਮਹਿਲ ਵਿੱਚ ਵਾਪਸ ਆ ਕੇ ਰਾਜਾ ਵਸਤਰਾਜ ਨੂੰ ਸਾਰਾ ਹਾਲ ਦੱਸਿਆ, ਪਰ ਰਾਜਾ ਨੇ ਗੰਭੀਰਤਾ ਨਾਲ ਨਹੀਂ ਲਿਆ। ਉਹ ਬੋਲਿਆ, "ਪੁਰਖਿਆਂ ਦੀਆਂ ਚੀਜ਼ਾਂ ਵਿੱਚ ਹੱਦ ਤੋਂ ਵੱਧ ਦਿਲਚਸਪੀ ਰਾਜਧਾਨੀ ਨੂੰ ਮੁਸੀਬਤ ਵਿੱਚ ਪਾ ਦੇਵੇਗੀ। ਤੂੰ ਮੈਨੂੰ ਇੱਕ ਰਾਜਕੁਮਾਰੀ ਵਾਂਗ ਰਹਿ ਕੇ ਰਾਜ ਦੀ ਨਿਗਰਾਨੀ ਕਰਕੇ ਦੱਸ।" ਮੰਦਾਕਿਨੀ ਨੂੰ ਅੰਦਰੋਂ ਗੁੱਸਾ ਆਇਆ, ਪਰ ਉਸਨੇ ਕੁਝ ਨਹੀਂ ਕਿਹਾ। ਦੂਜੇ ਦਿਨ ਇੱਕ ਨਵਾਂ ਦੂਤ ਆਇਆ। ਉਸਨੇ ਕਿਹਾ, "ਹਨੇਰੀ ਘਾਟੀ ਵਿੱਚ ਕੁਝ ਅਜੀਬ ਹੋ ਰਿਹਾ ਹੈ। ਪਿੰਡਾਂ ਦੇ ਲੋਕ ਗਾਇਬ ਹੋ ਰਹੇ ਹਨ। ਕੋਈ ਨਹੀਂ ਜਾਣਦਾ ਇਹ ਕਿਵੇਂ ਹੋ ਰਿਹਾ ਹੈ।" ਮੰਦਾਕਿਨੀ ਨੇ ਅੰਦਰੋਂ ਹੀ ਅੰਦਰੋਂ ਹਿਸਾਬ ਲਾ ਲਿਆ, ਇਹ ਸਾਰਾ ਕਿਸੇ ਨਵੀਂ ਚੋਣ ਦੇ ਨਾਲ, ਨਵੀਂ ਕਿਸਮਤ ਦੇ ਨਾਲ ਜੁੜਿਆ ਹੋਇਆ ਹੈ। ਉਹ ਰਾਜਾ ਨੂੰ ਪੁੱਛਣ ਲੱਗੀ ਕਿ ਮੈਂ ਉੱਥੇ ਜਾ ਸਕਦੀ ਹਾਂ? ਰਾਜੇ ਨੇ ਕਿਹਾ, "ਨਹੀਂ, ਇਹ ਖਤਰਨਾਕ ਹੈ। ਤੂੰ ਰਾਜ ਦੀ ਰੋਸ਼ਨੀ ਹੈ, ਤੈਨੂੰ ਰਾਖ ਵਿੱਚ ਜਾਣ ਨਹੀਂ ਦੇ ਸਕਦਾ।"
ਪਰ ਰਾਤ ਨੂੰ ਮੰਦਾਕਿਨੀ ਨੇ ਆਪਣੇ ਨਕਲੀ ਕੱਪੜੇ ਪਾਏ, ਸ਼ੀਲਵੰਤੀ ਨੂੰ ਵੀ ਨਾਲ ਲਿਆ ਤੇ ਇੱਕ ਗੁਪਤ ਰਸਤੇ ਰਾਹੀਂ ਰਾਜ ਤੋਂ ਨਿਕਲ ਗਈ। ਉਹ ਪਹੁੰਚੀ ਹਨੇਰੀ ਘਾਟੀ। ਘਾਟੀ ਵਿੱਚ ਚੁੱਪ ਵਰਤੀ ਹੋਈ ਸੀ। ਪਿੰਡ ਖਾਲੀ, ਘਰਾਂ ਦੇ ਦਰਵਾਜ਼ੇ ਟੁੱਟੇ ਹੋਏ ਤੇ ਹਰ ਕੰਧ ਉੱਤੇ ਲਿਖਿਆ ਸੀ, ਜਿਨ੍ਹਾਂ ਨੇ ਮੰਦਾਕਿਨੀ ਦੀ ਚੋਣ ਨੂੰ ਨਕਾਰਿਆ, ਉਹ ਮਰਨਗੇ। ਮੰਦਾਕਿਨੀ ਹੈਰਾਨ ਸੀ ਕਿ ਉਸ ਦਾ ਨਾਮ ਇੱਥੇ ਕਿਵੇਂ ਲਿਖਿਆ ਗਿਆ। ਉਹ ਇੱਕ ਵੱਡੇ ਪੱਥਰ ਕੋਲ ਗਈ ਜਿਸ ਉੱਤੇ ਉਸ ਦੀ ਸ਼ਕਲ ਬਣੀ ਹੋਈ ਸੀ, ਪਰ ਉਹ ਸ਼ਕਲ ਕਾਲੀ ਰਾਖ ਨਾਲ ਬਣੀ ਹੋਈ ਸੀ, ਜਿਸ ਉੱਤੇ ਲਿਖਿਆ ਸੀ, ਰਾਜ ਦਾ ਸਤਿਆਨਾਸ਼। ਉਸ ਨੇ ਸੋਚਿਆ, ਕੌਣ ਕਰ ਰਿਹਾ ਹੈ ਇਹ ਸਭ ਕੁਝ? ਉਸ ਰਾਤ ਮੰਦਾਕਿਨੀ ਨੇ ਇੱਕ ਪਰਛਾਵਾਂ ਦੇਖਿਆ। ਉਹ ਇੱਕ ਬੁੱਢੀ ਔਰਤ ਸੀ, ਚਮੜੀ ਜਿਵੇਂ ਰੇਤ ਦੀ ਬਣੀ ਹੋਵੇ, ਅੱਖਾਂ ਅਜਿਹੀਆਂ ਜੋ ਸੌ ਸਾਲ ਪਿੱਛੇ ਦੇਖ ਸਕਣ। ਉਸ ਨੇ ਕਿਹਾ, ਤੂੰ ਆ ਗਈ ਹੈ, ਪਰ ਤੂੰ ਅਜੇ ਨਹੀਂ ਜਾਣਦੀ ਕਿ ਤੂੰ ਕੌਣ ਹੈ। ਇਹ ਰਾਜ ਤੇਰਾ ਹੈ, ਤੂੰ ਰਾਜਕੁਮਾਰੀ ਨਹੀਂ, ਤੂੰ ਵਾਰਸ ਹੈ ਇਸ ਰਾਜ ਦੀ। ਇਹ ਰਾਜ ਮਿਲੇਗਾ ਸਿਰਫ ਲਹੂ ਦੇ ਨਾਲ। ਮੰਦਾਕਿਨੀ ਬੋਲੀ, ਨਹੀਂ, ਮੈਂ ਸਿਰਫ ਰਾਜਾ ਦੀ ਬੇਟੀ ਹਾਂ। ਉਹ ਬੁੱਢੀ ਔਰਤ ਬੋਲੀ, ਨਹੀਂ, ਤੂੰ ਇਸ ਮਹਿਲ ਦੀ ਅਸਲੀ ਵਾਰਸ ਹੈ ਜਿਸ ਨੂੰ ਅਚਿੰਤੇ ਨੇ ਕਾਬੂ ਕੀਤਾ ਸੀ। ਤੇਰਾ ਜਨਮ ਉਸੇ ਰਾਤ ਹੋਇਆ ਸੀ ਜਦੋਂ ਅਸਲੀ ਰਾਣੀ ਨੂੰ ਜਿਉਂਦੇ ਸਾੜਿਆ ਗਿਆ ਸੀ। ਤੇਰਾ ਰਾਜ ਤੇਰਾ ਪਿਤਾ ਨਹੀਂ। ਮੰਦਾਕਿਨੀ ਬਿਲਕੁਲ ਹੈਰਾਨ ਰਹਿ ਗਈ, ਅਚੰਭੇ ਵਿੱਚ ਚਲੀ ਗਈ। ਸੱਚ ਜਦੋਂ ਵੀ ਸਾਹਮਣੇ ਆਉਂਦਾ ਹੈ, ਉਹ ਸਿਰਫ ਹੌਲੀ ਹਵਾ ਵਾਂਗ ਨਹੀਂ ਹੁੰਦਾ, ਕਈ ਵਾਰ ਉਹ ਤੂਫਾਨ ਵਾਂਗ ਸਾਹਮਣੇ ਆਉਂਦਾ ਹੈ ਜੋ ਪਿਛਲੀ ਪਹਿਚਾਨ ਨੂੰ ਢਾਹ ਕੇ ਨਵੀਂ ਤਕਦੀਰ ਲਿਖਦਾ ਹੈ। ਮੰਦਾਕਿਨੀ ਨੇ ਹੁਣ ਸਿਰਫ ਰਾਜ ਨਹੀਂ, ਪਰ ਆਪਣੀ ਅਸਲੀ ਪਹਿਚਾਨ ਲਈ ਵੀ ਲੜਨਾ ਸੀ।